ਰੋਬਨ ਕਹਾਲੀ ਪਹਿਲਵਾਨ ਜੀ ਆ ਜਾਓ ਵਿੱਚ ਜਲਦੀ ਤੋਂ ਜਲਦੀ। ਪਹਿਲਵਾਨਾਂ ਦੀ ਗੱਲ ਇਸ ਧਰਤੀ ਤੇ ਹੋਣੀ ਹੈ। ਜਸ ਪੱਟੀ ਤੇ ਮੁਕੇਸ਼ ਕਹਾਲੀ ਪਹਿਲਵਾਨ ਤਿੰਨ ਨੰਬਰ ਦੀ ਝੰਡੀ ਦੇ ਲਈ ਮੈਦਾਨ ਦੇ ਵਿੱਚ ਆ ਜਾਣ ਤੇ ਸਾਹਮਣੇ ਪੂਰਾ ਪੂਰਾ ਜ਼ੋਰ ਲੱਗਦਾ ਹੋਇਆ, ਬੀਤਦਾ ਹੋਇਆ ਸਮਾਂ।
ਰੈਫਰੀ ਜੀ ਸਾਈਡ ਤੇ।
ਪਹਿਲਵਾਨਾਂ ਦੀ ਗੱਲ ਹੋ ਰਹੀ ਹੈ, ਲੱਗਦਾ ਹੋਇਆ ਜ਼ੋਰ।
ਹੈਲੋ,
ਆਓ ਦੇਖੋ ਨੌਜਵਾਨ ਥੱਲੇ ਅੜਿਆ ਬੈਠਾ ਹੈ। ਸੋ ਸਾਹਮਣੇ ਨੌਜਵਾਨ ਰੋਬਨ ਕਹਾਲੀ ਆ ਗਿਆ ਬਈ, ਬਾਂਹ ਖੜੀ ਕਰੋ।
ਉਹ ਪਾਸੇ ਉਹਨੂੰ ਕਰਾਂਗੇ ਓਏ।
ਰੋਬਨ ਕਹਾਲੀ ਕਿਹੜਾ ਪਹਿਲਵਾਨ ਆ ਬਈ? ਜਸ਼ਨ ਪੱਟੀ, ਬਾਂਹ ਖੜੀ ਕਰਦੇ ਨੌਜਵਾਨਾਂ। ਇਹ ਜਸ਼ਨ ਪੱਟੀ ਇਹ ਮੇਲੇ ਲੁੱਟਦਾ ਪੂਰੇ ਪੰਜਾਬ ਦੇ ਵਿੱਚ, ਜਿੱਥੇ ਜਿੱਥੇ ਜੱਸਾ ਘੁਲਦਾ ਉੱਥੇ ਉੱਥੇ ਨਾਲ ਜਾਂਦੇ ਨੇ। ਉਰਲੇ ਪਾਸੇ ਰੋਬਨ ਕਹਾਲੀ, ਦਰਸ਼ਨੀ ਛਾਤੀਆਂ, ਦਰਸ਼ਨੀ ਪੱਟ ਲੋਕੋ, ਦਰਸ਼ਨੀ ਮੱਲਾਂ ਦੇ ਦਰਸ਼ਨੀ ਸਰੀਰ ਹੁੰਦੇ, ਜਿੱਥੇ ਖੜਦੇ ਧਰਤੀ ਨੂੰ ਭਾਗ ਲੱਗਦੇ, ਮੱਲ ਮੱਲ ਨਹੀਂ ਮੱਲ ਤੇ ਪੀਰ ਹੁੰਦੇ। ਰੂਹ ਇਹਨਾਂ ਦੀ ਰੱਬ ਨਾਲ ਮਿਲੀ ਹੁੰਦੀ ਜਿਵੇਂ ਮਿਲੇ ਹੋਏ ਖੰਡ ਤੇ ਖੀਰ ਹੁੰਦੇ। ਵਿੱਚ ਮੈਦਾਨ ਦੇ ਫੁਰਤੀ ਦਿਖਾਉਣ ਏਦਾਂ ਜਿਵੇਂ ਤਿੱਖੇ ਅਰਜਨ ਦੇ ਤੀਰ ਹੁੰਦੇ। ਪਹਿਲਵਾਨੀ ਦੀ ਗੱਲ ਦੁਆਪਰ ਯੁੱਗ ਵਿੱਚ ਵੀ ਹੋਈ, ਪਹਿਲਵਾਨੀ ਦੀ ਗੱਲ ਤ੍ਰੇਤੇ ਯੁੱਗ ਵਿੱਚ ਵੀ ਹੋਈ। ਕ੍ਰਿਸ਼ਨ ਭਗਵਾਨ ਜੀ ਨੇ ਮਥੁਰਾ ਦੀ ਧਰਤੀ ਦੇ ਉੱਤੇ ਕੁਸ਼ਤੀਆਂ ਕਰਵਾਈਆਂ। ਦੁਆਪਰ ਦੇ ਵਿੱਚ ਜਿਹੜੇ ਕ੍ਰਿਸ਼ਨ ਭਗਵਾਨ ਸੀ ਕੁਸ਼ਤੀਆਂ ਕਰਾਉਂਦੇ, ਉਹ ਖੁਦ ਪਹਿਲਵਾਨ ਸੀ। ਹੋਈ ਸੀ ਜਨੂਰ ਦੇ ਨਾਲ ਕਹਿੰਦੇ ਕੁਸ਼ਤੀ ਦੱਸਦੀ ਏ ਮਥੁਰਾ ਦੀ ਥਾਂ। ਪੀਰਾਂ ਤੇ ਫਕੀਰਾਂ ਨੇ ਦਿੱਤਾ ਇਹ ਜਨਮ ਤੈਨੂੰ, ਆਈ ਜਹਾਨ ਉੱਤੇ ਤਾਂ। ਜਸ਼ਨ ਪੱਟ ਨੌਜਵਾਨਾਂ ਖੁੱਚ, ਕਿਉਂਕਿ ਜਿੰਨਾ ਚਿਰ ਦਾਅ ਨਹੀਂ ਲੱਗਦਾ ਓਨਾ ਚਿਰ ਕੁਸ਼ਤੀ ਨਹੀਂ ਹੁੰਦੀ। ਦਾਅ ਉੱਥੇ ਨੂੰ ਕਹਿੰਦੇ ਆ ਜਿਹੜਾ ਲੱਗ ਜਾਵੇ, ਜਿਹੜਾ ਲੱਗੇ ਨਾ ਉਹ ਦਾਅ ਨਹੀਂ ਹੁੰਦਾ। ਲੋੜ ਪੈਣ ਤੇ ਘੋਲੇ ਵਾਲੇ ਲਾਉਂਦੇ ਦਾ ਲਸਾਨੀ, ਕਦੇ ਢਾਕ ਕਦੇ ਧੋਬੀ ਪਟਕਾ ਕਦੇ ਲਾਉਣ ਮੁਲਤਾਨੀ। ਕੋਈ ਬਗਲ ਭਰਨੇ ਦੇ ਲਈ ਲਾਵੇ ਪਲ ਤੇ ਬਿੰਦ, ਜਿਹਦੇ ਵਿੱਚ ਮੱਲ ਘੁਲਦੇ ਉਹਨੂੰ ਕਹਿੰਦੇ ਛਿੰਝ, ਜਿਹਦੇ ਵਿੱਚ ਮੱਲ ਘੁਲਦੇ।
ਮੱਲ ਕੋਲ ਉਹਨੂੰ ਕਹਿੰਦੇ ਛਿੱਲ।
ਰਾਵਣ ਪਦਾਰਥ ਦਾ ਚੇਲਾ, ਪਦਾਰਥ ਨੇ ਵੀ ਵੱਡਾ ਨਾਮ ਕੱਢਿਆ ਦੁਨੀਆ ਤੇ। ਤੇ ਦੂਏ ਪਾਸੇ ਭਾਨੇ ਪਿੱਦੀ ਵਾਲੇ ਦਾ ਚੇਲਾ, ਜੱਸੇ ਦਾ ਚੇਲਾ ਵਾਧਾ ਅੱਗੇ। ਜਿਵੇਂ ਪ੍ਰੋਫੈਸਰ ਮੋਹਨ ਸਿੰਘ ਨੇ ਕਿਹਾ ਸੀ, ਚੱਲੋ ਕਿ ਚੱਲਣਾ ਹੀ ਜ਼ਿੰਦਗੀ ਹੈ ਪਿਆਰ ਦੇ ਨਾਲ ਨੌਜਵਾਨਾਂ, ਤਕਰਾਰ ਦੇ ਨਾਲ ਨਹੀਂ ਘੁਲਣਾ। ਖਿਡਾਰੀ ਜਿੱਤਦੇ ਸਦਾ ਖਿਡਾਰੀਆਂ ਨੂੰ, ਰਹਿੰਦਾ ਦਿਲਾਂ ਦੇ ਉੱਤੇ ਪਿਆਰ ਜੇ ਤੂੰ।
ਲੇਟੂ ਯਾਰ।
ਹੱਦੋਂ ਵੱਧ ਭਲਵਾਨ ਵਿੱਚ ਨਿਮਰਤਾ ਸੀ ਗਾਮਾ, ਐਵੇਂ ਨਹੀਂ ਹੋਇਆ ਸੰਸਾਰ ਜੇਤੂ। ਦੁਨੀਆ ਨੂੰ ਜਿੱਤਣ ਵਾਲਾ ਗਾਮਾ, ਜਿਹਨੇ ਲੰਡਨ ਦੀ ਧਰਤੀ ਦੇ ਉੱਤੇ ਡੇਢ ਸੌ ਪਹਿਲਵਾਨ ਢਾਇਆ, ਕਦੀ ਜ਼ਿੰਦਗੀ ਵਿੱਚ ਕਿਸੇ ਨਾਲ ਲੜਿਆ ਨਹੀਂ ਸੀ। ਤੇ ਜਦੋਂ ਦੁਨੀਆ ਤੋਂ ਗਿਆ, ਮੂੰਹ ਦੇ ਉੱਤੋਂ ਮਰੀ ਹੋਈ ਮੱਖੀ ਨਹੀਂ ਸੀ ਕਹਿੰਦੇ ਹਟਾ ਸਕਿਆ। ਤੇ ਸ਼ਾਇਰ ਨੇ ਲਾਈਨਾਂ ਲਾਈਨਾਂ ਲਿਖੀਆਂ ਸੀ ਕਿ ਜ਼ਿੰਦਗੀ ਦੇ ਵਿੱਚ ਜਿਸ ਮੱਲ ਨੂੰ ਕੋਈ ਨਹੀਂ ਢਾਹ ਸਕਿਆ, ਜਦੋਂ ਸਰੀਰ ਵਿੱਚੋਂ ਜਾਨ ਚਲ ਗਈ, ਮੂੰਹ ਤੋਂ ਮਰੀ ਮੋਈ ਮੱਖੀ ਨਹੀਂ ਸੀ ਅੜਾ ਸਕਿਆ ਮੂੰਹ ਤੋਂ।
ਬਾਪੂ ਮਲੂਕ ਸਿੰਘ ਤੇ ਸਰੂਪ ਸਿੰਘ ਦੇ ਨਾਮ ਤੇ ਬਹੁਤ ਵੱਡਾ ਸਤਿਕਾਰ, ਬਹੁਤ ਵੱਡਾ ਮਾਣ ਦੇ ਕੇ ਗਿਆ ਵੀਰ ਜੀ। ਜਸ਼ਨ ਪੱਟੀ ਦਾ ਜੱਸ ਪੱਟੀ ਤੇ ਮੁਕੇਸ਼ ਕਹਾਲੀ, ਤਿੰਨ ਨੰਬਰ ਦੀ ਝੰਡੀ। ਦੋਨੇ ਪਹਿਲਵਾਨ ਮੈਦਾਨ ਦੇ ਵਿੱਚ ਆ ਜਾਣ ਨੌਜਵਾਨਾਂ। ਰੋਬਨ ਬਾਅਦ ਅੱਗੇ ਨੂੰ ਜਸ਼ਨ ਪਿਆਰ ਦੇ ਨਾਲ ਸੱਟ ਨਹੀਂ ਲਾਉਣੀ।